ਆਪਣੀ ਜ਼ਿੰਦਗੀ ਦੇ ਵਿੱਚ ਕੁਦਰਤ ਦੇ ਬਹੁਤ ਪਰਉਪਕਾਰ ਨੇ, ਜਿਨ੍ਹਾਂ ਨੂੰ ਅਸੀਂ ਕਦੇ ਭੁੱਲ ਨਹੀਂ ਸਕਦੇ। ਫ੍ਰੀ ਵਿੱਚ ਪਾਣੀ, ਫ੍ਰੀ ਵਿੱਚ ਹਵਾ ਜਿਹਦੇ ਵਿੱਚ ਆਪਾਂ ਸਾਹ ਲੈ ਰਹੇ ਹਾਂ, ਫ੍ਰੀ ਵਿੱਚ ਧਰਤੀ, ਦਰਖਤ, ਫਲ ਫਰੂਟ, ਸਭ ਕੁਛ ਆਪਾਂ ਨੂੰ ਕੁਦਰਤ ਨੇ ਦਿੱਤਾ ਗਾ ਅਤੇ ਆਪਾਂ ਕੁਦਰਤ ਦੇ ਦੇਣ ਨੂੰ ਅਣਗੌਲਿਆਂ ਕਰ ਦਿੰਦੇ ਹਾਂ, ਭੁੱਲ ਜਾਂਦੇ ਹੈਗੇ। ਆਪਾਂ ਕਦੇ ਇਹ ਨਹੀਂ ਸੋਚਿਆ ਹੈਗਾ ਵੀ ਹਾਂ, ਆਪਾਂ ਦਰਖਤ ਲਗਾਈਏ। ਕਿੰਨਾ ਕੁਛ ਆਪਾਂ ਨੂੰ ਫ੍ਰੀ ਮਿਲ ਰਿਹਾ। ਤੁਹਾਨੂੰ ਪਤਾ ਹੈ ਹੁਣ ਗਰਮੀ ਵੱਧਦੀ ਜਾਂਦੀ ਹੈ ਅਤੇ ਦਰਖਤ ਸੁੱਕਦੇ ਜਾਂਦੇ ਨੇ, ਉਹਨਾਂ ਨੂੰ ਪਾਣੀ ਪਾਈਏ। ਪੰਛੀ ਜੋ ਉੱਡਦੇ ਫਿਰਦੇ ਨੇ, ਉਹਨਾਂ ਲਈ ਪਾਣੀ ਰੱਖੀਏ। ਕੁਦਰਤ ਦਾ ਆਪਾਂ ਨਾਸ ਕਰਦੇ ਜਾ ਰਹੇ ਹਾਂ। ਜੇਕਰ ਤੁਸੀਂ ਪੜ੍ਹ ਰਹੇ ਹੋ ਜਾਂ ਸਟੂਡੈਂਟ ਹੋ ਜਾਂ ਤੁਸੀਂ ਜੋਬ ਕਰ ਰਹੇ ਹੋ, ਤਾਂ ਆਪਣੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਇੱਕ ਦਰਖਤ ਲਗਾਓ। ਉਹ ਦਰਖਤ ਨੂੰ ਜਿਵੇਂ ਜਿਵੇਂ ਤੁਸੀਂ ਅੱਗੇ ਅੱਗੇ ਵੱਧ ਰਹੇ ਹੋ, ਤੁਹਾਡੀ ਜ਼ਿੰਦਗੀ ਵੱਧ ਰਹੀ ਹੈ, ਉਹਨੂੰ ਉਵੇਂ ਉਵੇਂ ਨਾਲ ਲੈ ਕੇ ਚੱਲੋ। ਉਹ ਦਰਖਤ ਨੂੰ ਤੁਸੀਂ ਕਿਸੇ ਸਾਂਝੀ ਜਗ੍ਹਾ 'ਤੇ ਲਗਾਓ, ਕੋਈ ਗੁਰਦੁਆਰੇ, ਮਸਜਿਦ, ਮੰਦਿਰ, ਜਿੱਥੇ ਤੁਹਾਡਾ ਦਿਲ ਕਰਦਾ ਉੱਥੇ ਦਰਖਤ ਲਗਾ ਲਓ। ਸ਼ਾਮ ਸਵੇਰੇ ਉੱਥੇ ਪਾਣੀ ਪਾਓ, ਉਹਦੀ ਦੇਖਭਾਲ ਕਰੋ। ਜਦੋਂ ਤੁਹਾਡਾ ਦਿਲ ਨਹੀਂ ਲੱਗਦਾ, ਉਹ ਦਰਖਤ ਕੋਲੇ ਬੈਠ ਕੇ, ਉਹਦੀ ਛਾਵੇਂ ਬੈਠ ਕੇ ਤੁਸੀਂ ਗੱਲਾਂ ਕਰੋ ਉਹਦੇ ਨਾਲ, ਆਪਦੇ ਦਿਲ ਦੀਆਂ ਗੱਲਾਂ ਦੱਸੋ, ਕਿਉਂਕਿ ਇੱਥੇ ਜ਼ਿੰਦਗੀ ਦੇ ਵਿੱਚ ਕੋਈ ਐਵੇਂ ਦਾ ਇਨਸਾਨ ਨਹੀਂ ਹੈ ਜੋ ਤੁਹਾਨੂੰ ਸਮਝ ਸਕੇ। ਸਮਝਣ ਦੇ ਲਈ ਇੱਕ ਜਾਂ ਰੱਬ ਹੁੰਦਾ ਜਾਂ ਉਹ ਮੌਨ ਚੀਜ਼ਾਂ ਜਿਨ੍ਹਾਂ ਨੇ ਤੁਹਾਨੂੰ ਦੇਖਿਆ ਹੁੰਦਾ, ਤੁਹਾਡੇ ਘਰ ਦੀਆਂ ਕੰਧਾਂ, ਤੁਹਾਡੇ ਦੀਵਾਰਾਂ। ਇਸੇ ਲਈ ਕੋਈ ਇੱਕ ਦਰਖਤ ਲਗਾਓ ਆਪਦਾ ਪ੍ਰਿਥਵੀ ਦੇ ਵਿੱਚ, ਆਪਣੀ ਧਰਤੀ ਦੇ ਵਿੱਚ, ਆਪਣੇ ਇਸ ਕੁਦਰਤ ਬ੍ਰਹਿਮੰਡ ਦੇ ਵਿੱਚ ਆਪਣਾ ਹਿੱਸਾ ਪਾਓ। ਆਪਣੇ ਆਪ ਨੂੰ ਉਜਾਗਰ ਕਰੋ। ਆਪਣੇ ਦਿਲ ਦੀਆਂ ਗੱਲਾਂ ਕਰਨ ਲਈ ਕੋਈ ਇੱਕ ਵਧੀਆ ਜਿਹਾ ਫਲਦਾਰ, ਕੋਈ ਛਾਂਦਾਰ ਬੂਟਾ ਲਗਾਓ। ਸ਼ਾਮ ਸਵੇਰੇ ਉਹਦੀ ਸੇਵਾ ਕਰੋ, ਫਿਰ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਤਰੱਕੀਆਂ ਆਉਂਦੀਆਂ ਨੇਗੀਆਂ। ਆਪਦੇ ਦਿਲ ਦੀਆਂ ਗੱਲਾਂ ਜਦੋਂ ਤੁਸੀਂ ਉਸ ਦਰਖਤ ਨਾਲ ਦੱਸੋਗੇ ਨਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਆਹ ਚੱਲਦਾ ਗਾ, ਤਾਂ ਉਹ ਦਰਖਤ ਨੇ ਤੁਹਾਨੂੰ ਅਸੀਸਾਂ ਦੇਣੀਆਂ ਨੇ ਵੀ ਤੂੰ ਮੇਰੀ ਸੇਵਾ ਕਰ ਰਿਹਾ ਨਾ, ਤਾਂ ਤੇਰੀ ਜ਼ਿੰਦਗੀ ਦੇ ਵਿੱਚ ਤਰੱਕੀਆਂ ਹੀ ਤਰੱਕੀਆਂ ਨੇ। ਜੇ ਕੁਛ ਕਰਨਾ ਹੈ, ਕੁਛ ਅੱਗੇ ਵਧਣਾ ਹੈ, ਤਾਂ ਇਹ ਸਭ ਤੋਂ ਪਹਿਲਾਂ ਭਲਾ ਕੰਮ ਇਹੀ ਹੈ ਕਿ ਆਪਾਂ ਦਰਖਤ ਲਗਾਈਏ ਵੱਧ ਤੋਂ ਵੱਧ। ਮੇਰੀ ਸਾਰੇ ਸਟੂਡੈਂਟ, ਵਿਦਿਆਰਥੀਆਂ ਨੂੰ ਬੇਨਤੀ ਹੈ, ਜਾਂ ਜੋਬ ਕਰ ਰਹੇ ਨੇ ਉਹਨਾਂ ਨੂੰ ਬੇਨਤੀ ਹੈ, ਕੁਛ ਸਕੂਨ ਚਾਹੀਦਾ ਤੁਹਾਨੂੰ, ਕੁਛ ਪਲ ਦੇ ਲਈ ਸਕੂਨ ਚਾਹੀਦਾ, ਤਾਂ ਇਸ ਪ੍ਰਕਿਰਤੀ ਦਾ ਹਿੱਸਾ ਬਣ ਕੇ ਜ਼ਰੂਰ ਤੁਸੀਂ ਦਰਖਤ ਜ਼ਰੂਰ ਲਗਾਓ ਸਾਰਿਆਂ।